ਦੇਖੋ, ਕਿਸੇ ਫਰੋਡ ਏਜੰਟ ਨੇ ਵੀਜ਼ੇ ਦੇ ਚੱਕਰ ਵਿੱਚ ਭੋਲੇ ਭਾਲੇ ਕਲਾਇੰਟ ਨਾਲ ਕੀਤਾ 7 ਲੱਖ ਰੁਪਏ ਦਾ ਧੋਖਾ ਅਤੇ ਸਾਈ ਓਵਰਸੀਜ਼ ਦੇ ਓਨਰ ਨੇ ਸਮਝਾਇਆ ਕਿ ਕਿਵੇਂ ਤੁਸੀਂ ਆਪਣੀ ਸਮਝਦਾਰੀ ਨਾਲ ਬਚਾ ਸਕਦੇ ਹੋ ਆਪਣੀ ਮਿਹਨਤ ਦਾ ਪੈਸਾ।
ਠੀਕ ਹੈ, ਤੇ ਹੋਰ ਕਿਸੇ ਆਫਿਸ ਨਹੀਂ ਜਲੰਧਰ ਗਏ, ਸਿੱਧਾ ਸਾਡੇ ਆਫਿਸ ਹੀ ਆਏ ਤੁਸੀਂ?
ਐਕਚੁਅਲੀ ਮੈਂ ਪਹਿਲਾਂ ਫਾਈਲ ਖਰਾਬ ਕਰ ਚੁੱਕੀ ਆਪਣੀ ਯੂਕੇ ਦੀ। ਤੇ ਉਹਨਾਂ ਨੇ ਫੇਕ ਏਜੰਟ ਸੀ, ਉਹਨਾਂ ਨੇ ਮੇਰੀ ਵਿਜ਼ਿਟਰ ਦੀ ਫਾਈਲ ਲਗਾਤੀ ਸੀਗੀ ਤੇ ਮੇਰੇ ਨਾ ਕਿ ਮੇਰੀ ਸਟੱਡੀ ਦੀ ਵੀ ਫਾਈਲ ਖਰਾਬ ਹੋ ਗਈ ਸੀ। ਤੇ ਫਿਰ ਮੈਂ ਕਿਹਾ ਕਿ ਨਹੀਂ।
ਤੇ ਕਿੰਨਾ ਕੁ ਲਾਸ ਹੋਇਆ ਮਨੀ ਦਾ ਮੈਮ ਉੱਥੇ? ਹਾਂ?
7-8 ਲੱਖ ਹੋ ਗਿਆ ਸਾਡਾ।
7-8 ਲੱਖ ਰੁਪਈਆ ਵਿਜ਼ਟਰ ਵੀਜ਼ੇ ਤੇ?
ਮੇਰੇ ਬ੍ਰਦਰ ਮੰਨਦੇ ਨਹੀਂ ਸੀ ਕਿਤੇ ਵੀ ਲਾਉਣ ਨੂੰ, ਫਿਰ ਇਹਨੇ ਬਿਨਾਂ ਦੱਸੇ ਫਾਈਲ ਲਾਈ। ਫਿਰ ਜਦ ਵੀਜ਼ਾ ਆ ਗਿਆ।
ਨਹੀਂ, 7-8 ਲੱਖ ਰੁਪਏ ਕਿਸ ਤਰ੍ਹਾਂ ਲਾਸ ਹੋ ਗਿਆ? ਪਲੀਜ਼ ਮੈਨੂੰ ਵੀ ਸਮਝ ਨਹੀਂ ਆਇਆ।
ਬਾਈ ਹੈਂਡ ਦਿੱਤਾ ਸੀ ਉਹਨਾਂ ਨੂੰ ਤੇ ਫੇਕ ਏਜੰਟ ਸੀਗੇ, ਉਹ ਆਫਿਸ ਹੀ ਚੱਕ ਲਿਆ ਉਹਨਾਂ ਨੇ ਉੱਥੋਂ।
ਚੰਡੀਗੜ੍ਹ ਲਾਇਆ।
ਤੇ ਫਿਰ
ਹਾਂ, ਚੰਡੀਗੜ੍ਹ ਲਗਾਇਆ ਸੀ, ਇਹ ਚੀਜ਼ ਮੈਂ ਮੰਨ ਸਕਦਾ, ਕਿਉਂਕਿ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ, ਮੈਂ ਨਹੀਂ ਕਹਾਂਗਾ ਸਿਰਫ ਅਸੀਂ, ਬਹੁਤ ਅੱਛੇ ਅੱਛੇ ਕੰਸਲਟੈਂਟ ਨੇ, ਲੇਕਿਨ ਇੰਨਾ ਹੋ ਸਕਦਾ ਕਿਸੇ ਦਾ ਬਜਟ ਜ਼ਿਆਦਾ ਹੋਏਗਾ, ਲੇਕਿਨ 7-8 ਲੱਖ ਰੁਪਇਆ ਵਿਜ਼ਟਰ ਵੀਜ਼ੇ ਦੇ ਕਿਸੇ ਨੂੰ ਦੇ ਦੇਣਾ, ਇਹ ਵੀ ਕੋਈ ਸਿਆਣਪ ਨਹੀਂ ਹੈ।
ਨਹੀਂ ਸਰ, ਦੱਸਿਆ ਹੀ ਨਹੀਂ ਉਹਨਾਂ ਨੇ ਕਿ ਕਿਸ ਬੇਸ ਤੇ ਲਗਾ ਰਹੇ ਨੇ। ਫੇਕ
ਤੇ ਫਿਰ ਤਾਂ ਮੈਡਮ, ਫਿਰ ਤਾਂ ਆਪਾਂ ਗਲਤ ਹੈ, ਫਿਰ ਤਾਂ ਉਹ ਗਲਤ ਨਹੀਂ ਹੈ, ਫਿਰ ਆਪਾਂ ਗਲਤ ਆ ਕਿ ਆਪਾਂ ਬਿਨਾਂ ਸੋਚੇ ਸਮਝੇ ਜਦੋਂ ਕਿਸੇ ਨੂੰ ਇੰਨੀ ਅਵੇਅਰਨੈਸ ਹੀ ਨਹੀਂ ਰੱਖਦੇ ਅਸੀਂ ਕਿ ਠੀਕ ਹੈ, ਇਹ ਇੱਕ ਬੱਚੇ ਤੇਰੀ ਵੀ ਗਲਤੀ ਹੈ ਕਿ ਜਦੋਂ ਆਪਾਂ ਪੇਰੈਂਟਸ ਨੂੰ ਨਾਲ ਨਹੀਂ ਲੈ ਕੇ ਚੱਲਦੇ ਤੇ ਆਪਾਂ ਸੋਚਦੇ ਹਾਂ ਕਿ ਅਸੀਂ ਬਹੁਤ ਮੈਚੁਰ ਆ, ਅਸੀਂ ਬਹੁਤ ਜੀਨੀਅਸ ਆ, ਅਸੀਂ ਸਿਆਣੇ ਆ, ਉਦੋਂ ਇਦਾਂ ਦੀਆਂ ਪ੍ਰੋਬਲਮਸ ਆਉਂਦੀਆਂ, ਕਿਉਂਕਿ ਤੁਹਾਡੇ 'ਚ ਉਹ ਕੈਪੇਬਿਲਿਟੀ ਨਹੀਂ ਹੈ ਕਿ ਤੁਸੀਂ ਸਮਝ ਪਾਓ ਕਿਸੇ ਦੇ ਆਫਿਸ ਜਾ ਕੇ।
ਫਾਈਲ ਹੀ ਖਰਾਬ ਕਰ ਦਿੱਤੀ ਉਹਨਾਂ ਨੇ।
ਉਹ ਐਕਸਪੀਰੀਅੰਸ ਤੁਹਾਡੇ ਫਾਦਰ ਕੋਲ, ਤੁਹਾਡੇ ਮਦਰ ਕੋਲ ਹੋਏਗਾ, ਜਿਨ੍ਹਾਂ ਨੇ ਲਾਈਫ ਹੰਢਾਈ ਹੈ, ਉਹਨਾਂ ਨੂੰ ਪਤਾ ਹੋਏਗਾ ਕਿੱਦਾਂ ਬੰਦੇ ਨੂੰ ਜੱਜ ਕਰਨਾ ਹੈ। ਸੋ 7-8 ਲੱਖ ਰੁਪਇਆ ਆਬਵੀਅਸ ਹੈ ਕਿ ਬੇਟੀਆਂ ਦਾ ਆਪਣਾ ਤਾਂ ਨਹੀਂ ਹੋਏਗਾ, ਤੁਹਾਡਾ ਹੋਏਗਾ।
ਹਾਂਜੀ, ਲਾਇਆ ਤੇ ਅਸੀਂ ਆ।
ਹਾਂ, ਆਫ ਕੋਰਸ ਲਾਇਆ ਤਾਂ ਤੁਸੀਂ ਹੈ, ਤੇ ਕੀ ਸੋਚ ਕੇ ਤੁਸੀਂ ਬੇਟੀਆਂ ਨੂੰ 7-8 ਲੱਖ ਰੁਪਏ ਦੇ ਦਿੱਤਾ?
ਨਹੀਂ, ਉਦੋਂ ਚੰਡੀਗੜ੍ਹ ਤਾਂ ਅਸੀਂ ਆਪ ਹੀ ਲਾਇਆ।
ਦੇਖੋ, ਮਾਈਂਡ ਨਾ ਕਰਨਾ, ਮੈਂ ਸਿਰਫ ਇਸ ਕਰਕੇ ਕਰ ਰਿਹਾ, ਪੈਸਾ ਤੁਹਾਡਾ ਹੈ, ਲੇਕਿਨ ਮੈਂ ਸਿਰਫ ਇਹ ਚਾਹ ਰਿਹਾ ਕਿ ਬਾਕੀਆਂ ਨੂੰ ਅਵੇਅਰਨੈਸ ਆਏ ਕਿ ਇਦਾਂ 7-8 ਲੱਖ ਰੁਪਇਆ ਉਹ ਚੰਡੀਗੜ੍ਹ ਦੇ ਆਏ ਮੁੜ ਕੇ।
ਹਾਂਜੀ।
ਆਬਵੀਅਸ ਹੈ, ਦੇਖੋ, ਜਦੋਂ ਵੀ ਕਿਸੇ ਵੀ ਆਫਿਸ ਜਾਂਦੇ ਹੋ ਨਾ, ਪਹਿਲੇ ਇੱਕ ਚੀਜ਼ ਜ਼ਰੂਰ ਚੈੱਕ ਕਰ ਲਿਆ ਕਰੋ। ਹੋ ਸਕਦਾ ਉਹਨੇ ਇਹ ਵਰਡਿੰਗ ਸੁਣ ਕੇ ਕਈ ਕੰਸਲਟੈਂਟ ਮੇਰੇ ਨਾਲ ਨਾਰਾਜ਼ ਹੋਣ। ਸਿਰਫ ਇੰਨਾ ਦੇਖ ਲਿਆ ਕਰੋ ਕਿ ਉਹਨਾਂ ਦਾ ਆਫਿਸ ਖੁਦ ਹੈ ਜਾਂ ਰੈਂਟ ਤੇ ਹੈ। ਜਦੋਂ ਖੁਦ ਦਾ ਪਰਚੇਜ਼ ਆਫਿਸ ਹੋਏਗਾ ਨਾ, ਤੇ ਨੋ ਡਾਊਟ ਹੈ ਕਿ ਅੱਜ ਕੱਲ੍ਹ ਇੰਨੀ ਮਹਿੰਗਾਈ ਹੈ ਤਾਂ ਆਫਿਸ 3, 4, 5 ਕਰੋੜ ਦਾ ਤਾਂ ਹੋਏਗਾ ਹੀ, ਤੇ ਫਿਰ ਕੋਈ ਥੋੜੇ ਪੈਸੇ ਲੈ ਕੇ ਨਹੀਂ ਦੌੜੇਗਾ। ਜਦੋਂ ਰੈਂਟ ਤੇ ਹੁੰਦਾ ਹੈ ਤੇ ਤੁਹਾਡੇ ਵਰਗੇ 8-10 ਬੱਚੇ ਮਿਲੇ, ਅਗਲੇ ਕੋਲ 1 CR ਇਕੱਠਾ ਹੋ ਗਿਆ, ਅਗਲਾ ਕਹੇਗਾ ਠੀਕ ਹੈ ਹੁਣ ਚੱਲਦੇ ਹਾਂ। ਤੇ ਕੋਈ ਕੰਪਲੇਂਟ ਕੀਤੀ, ਕੁਝ ਪਤਾ ਲੱਗਿਆ ਕੁਝ ਕਿ ਕੁਝ ਨਹੀਂ ਪਤਾ, ਕੋਈ ਆਈਡੀ ਪ੍ਰੂਫ ਨਹੀਂ ਹੈ, ਕੁਝ ਨਹੀਂ ਹੈ?
ਉਹਨਾਂ ਨੇ ਕਾਲਸ ਤੱਕ ਪਿਕ ਨਹੀਂ ਕੀਤੀ।
ਤੇ ਨੰਬਰ ਦੀ ਆਈਡੀ ਤੋਂ ਕਿਤੇ ਕੰਪਲੇਂਟ ਕੀਤੀ, ਕੁਝ ਕੋ ਐਫਰਟਸ ਕੀਤੇ? ਕਿਉਂਕਿ ਐਫਰਟਸ ਵੀ ਨਹੀਂ ਕੀਤੇ ਆਪਾਂ।
ਨਹੀਂ, ਐਫਰਟਸ ਕੀਤੇ ਬਟ ਕੁਝ ਫਰਕ ਨਹੀਂ ਪਿਆ।
ਖਾਸ ਪਾਈ ਹੋਈ ਸੀਗੀ ਮਤਲਬ ਹਜੇ ਉਹਨਾਂ ਨੇ ਕੋਈ।
ਐਸਐਸਪੀ ਤੇ ਦਿੱਤਾ ਸੀ ਬਟ ਕੁਛ ਹਜੇ ਫਰਕ ਨਹੀਂ ਪਿਆ। ਉਹ ਕਹਿੰਦੇ ਕਾਫੀ ਬੱਚੇ ਸੀਗੇ ਨਾਲ ਜਿਹਨਾਂ ਦੇ ਪੈਸੇ ਲੈ ਕੇ ਉਹ ਭੱਜ ਗਏ।
ਆਫ ਕੋਰਸ ਕਾਫੀ ਬੱਚੇ ਹੋਣਗੇ, ਇਕੱਲੇ ਨਾਲ ਤਾਂ ਬੰਦਾ ਕਦੀ ਨਹੀਂ ਦੌੜੇਗਾ। ਸੋ ਮੈਂ ਇਹੀ ਕਹਾਂਗਾ ਕਿ ਜਿੱਥੇ ਵੀ ਬੱਚਿਆਂ ਨੇ ਅਪਲਾਈ ਕਰਨਾ, ਜ਼ਰੂਰ ਥੋੜਾ ਜਿਹਾ ਐਕਟਿਵ ਸਮਾਰਟ ਹੋ ਕੇ ਅਪਲਾਈ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਜਾਓ। ਅਗਰ ਇੰਡੀਵਿਜੂਅਲ ਵੀ ਡਿਸੀਜਨ ਲੈਣਾ ਤੇ ਇੰਨਾ ਕੁ ਜ਼ਰੂਰ ਦੇਖਿਆ ਕਰੋ ਕਿ ਆਫਿਸ ਦੇ ਵਿੱਚ ਕਿੰਨਾ ਕੁ ਕਰਾਊਡ ਹੈ, ਜਾਂ ਹੋਰ ਸਮਾਰਟ ਵਰਕ ਤੁਹਾਨੂੰ ਦੱਸਦਾ ਕਿ ਤੁਸੀਂ ਕਿੱਦਾਂ ਬਚ ਸਕਦੇ ਹੋ। ਆਫਿਸ ਤੋਂ ਬਾਹਰ ਨਿਕਲ ਕੇ ਆਸ-ਪਾਸ ਕੋਈ ਨਾ ਕੋਈ ਸ਼ਾਪਸ, ਕੋਈ ਟੀ ਦੀ, ਕੋਈ ਹੋਰ ਸ਼ਾਪ ਹੋਏਗੀ, ਜਿੱਥੇ ਜ਼ਿਆਦਾ ਕਰਾਊਡ, ਜ਼ਿਆਦਾ ਰੋਲਾ ਪਾਉਂਦਾ ਹੋਏਗਾ ਨਾ, ਤਾਂ ਆਸ-ਪਾਸ ਨੂੰ ਪਤਾ ਹੋਏਗਾ ਕਿ ਯਾਰ ਇਹਨਾਂ ਦਾ ਆਫਿਸ ਇਸ ਚੀਜ਼ ਕਰਕੇ ਬਦਨਾਮ ਹੈ। ਤੇ ਇਹ ਬੱਚੀ ਇੰਨਾ ਐਕਟਿਵ ਹੁੰਦੀ ਨਾ, ਇੰਨਾ ਐਫਰਟਸ ਕਰਦੀ ਤੇ ਅੱਜ ਆਪਣੇ ਪੇਰੈਂਟਸ ਦੀ ਮਿਹਨਤ ਦਾ, ਕਿਉਂਕਿ ਜੋ ਮੈਨੂੰ ਦੇਖ ਕੇ ਆਈਡੀਆ ਹੋ ਰਿਹਾ, ਬੜੀ ਮਿਹਨਤ ਨਾਲ ਤੁਸੀਂ ਪੈਸਾ ਕਮਾਇਆ ਹੋਏਗਾ। ਮੈਨੂੰ ਇਸ ਚੀਜ਼ ਦਾ ਹੀ ਦੁੱਖ ਹੈ, ਹੋਰ ਕੋਈ ਨਹੀਂ। ਤੇ ਉਹ 7-8 ਲੱਖ ਤੁਸੀਂ ਬਚਾ ਸਕਦੇ ਸੀ।